DS news Punjab, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਰਾਹੁਲ ਕਾਸ਼ ਇਲੈਕਟ੍ਰੀਕਲ, ਸੰਨੀ ਮਾੜੀ ਬੁੱਚਾ MC ration ਦੀ ਗੱਡੀ ਲੈ ਕੇ ਆਏ ਜੋ ਸੇਵਾ ਕਰ ਰਹੇ ਨੇ ਸੇਵਾਦਾਰ। ਆਜੋ, ਆਜੋ।
ਸਾਰਾ ਉੱਥੇ ਜਾ ਕੇ ਲੈ ਲਾਂਗੇ ਗਾੜੀ।
ਆਓ ਸਾਹਿਬ।
ਲੈ ਤੇ ਤੁਰ ਕੇ ਆ ਜਾਓ ਨਾ।
ਲੈ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਕੁਦਰਤ ਵੱਲੋਂ ਜੋ ਆਫਤ ਆਈ ਹੈ ਜੀ, ਸਾਡੇ ਸਮੂਹ ਇਲਾਕਾ ਸ਼੍ਰੀ ਹਰਗੋਬਿੰਦਪੁਰ ਚੋਂ ਜੋ ਸਾਡੇ ਨਾਲ ਇਹ ਸਾਡੇ ਭਰਾ, ਜੋ ਇਹ ਸੰਗਤ ਜੋ ਵੀ ਆਪਣੇ ਵੱਲੋਂ ਉਪਰਾਲਾ ਕਰ ਸਕਦੀ ਹੈ, ਉਹ ਕੁਝ ਅਸੀਂ ਆਪਣੇ ਲਈ ਉਪਰਾਲਾ ਕਰ ਰਹੇ ਹਾਂ ਜੀ ਇਹਨਾਂ ਲਈ। ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ।
ਇੱਥੇ ਦਰਿਆ ਤੇ ਪੁਲ ਟੁੱਟ ਕੇ, ਬਿਆਸ ਦੇ ਦਰਿਆ ਤੇ ਸ੍ਰੀ ਹਰਗੋਬਿੰਦਪੁਰ ਵਾਲਾ ਪੁਲ ਵੱਜਦਾ ਹੈ। ਇੱਥੇ ਸੰਗਤਾਂ ਸੇਵਾ ਕਰ ਰਹੀਆਂ ਨੇ। ਉੱਥੇ ਪਾਣੀ ਆ ਗਿਆ, ਸਾਰੇ ਘਰਾਂ ਦੇ ਵਿੱਚ ਪਾਣੀ ਫਿਰ ਗਿਆ। ਤਕਰੀਬਨ ਡੰਗਰ ਵੀ ਬਾਹਰ ਆ, ਜਨਤਾ ਵੀ ਸਾਰੀ ਬਾਹਰ ਆ, ਜਿੰਨੇ ਵੀ ਸੇਵਕ ਸਾਰੇ ਬਾਹਰ ਇੱਥੇ ਆ ਚੁੱਕੇ ਆ। ਅੱਗੇ ਪਿਛਲੀ ਵਾਰ ਇੱਥੇ ਛਾਂ ਸੀ, ਛਾਂ ਦਾ ਕਰਕੇ ਬੜਾ ਵਧੀਆ ਸਰ ਗਿਆ। ਐਤਕੀਂ ਇੱਕ ਛਾਂ ਦੀ ਪ੍ਰੋਬਲਮ ਆ ਰਹੀ, ਛਾਂ ਨਹੀਂ ਹੈਗੀ, ਇੱਕ ਜਗ੍ਹਾ ਥੋੜ੍ਹੀ ਆ। ਜਗ੍ਹਾ ਜਿਹੜੀ ਸੜਕ ਦੀ ਚਾਰ ਚੁਫੇਰੋਂ ਦੇਖ ਦੇਖ ਕੇ ਸੜਕ ਤੇ ਜਗ੍ਹਾ ਥੋੜ੍ਹੀ ਹੈਗੀ, ਪਰ ਫਿਰ ਵੀ ਮਾਲਕ ਦੀ ਮਿਹਰ ਆ। ਪ੍ਰਸ਼ਾਸਨ ਵੀ ਬਹੁਤ ਵਧੀਆ ਆ ਰਹੇ ਨੇ। ਜਿੰਨੇ ਵੀ ਸੰਗਤਾਂ ਲਾਗੇ ਲਾਗੇ ਹੈਗੇ ਨੇ ਪਿੰਡਾਂ ਦੀਆਂ, ਸਾਰੀਆਂ ਸੰਗਤਾਂ ਬਹੁਤ ਵਧੀਆ ਸੇਵਾ ਕਰ ਰਹੀਆਂ ਨੇ। ਬਹੁਤ ਵਧੀਆ ਸਾਰੇ ਹੀ ਲੰਗਰ ਪਾਣੀ ਦਾ ਪ੍ਰੋਗਰਾਮ ਆ। ਕਿਸੇ ਚੀਜ਼ ਦੀ ਇੱਥੇ ਤੋੜ ਨਹੀਂ ਆਉਣ ਦਿੱਤੀ ਲੋਕਾਂ ਨੂੰ। ਮਹਾਰਾਜ ਦੀ ਮਿਹਰ ਆ। ਕੁਛ ਗੁਰੂ ਘਰ ਦੇ ਵਿੱਚੋਂ ਸੰਗਤਾਂ ਵੀ ਆ ਰਹੀਆਂ ਨੇ ਲੈ ਕੇ, ਜਿਵੇਂ ਲੰਗਰ ਆ ਰਹੇ ਨੇ, ਬਾਬੇ ਮਾਈ ਸਾਹਿਬ ਤੋਂ ਆ ਰਹੇ ਨੇ, ਪੁਲ ਕੁੱਤੇ ਸਾਹਿਬ ਤੋਂ ਆ ਰਹੇ ਨੇ। ਬਾਬੇ ਵੀ ਬਹੁਤ ਸਹਾਇਤਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜਿਹੜੇ ਪਰਿਵਾਰ ਘਰ ਜਿਹੜੇ ਬੇਟ ਦੇ ਆਪਣੇ ਘਰ ਬਾਰ ਛੱਡ ਕੇ ਪੱਕੇ ਪੁਲ ਤੇ ਆ ਕੇ ਬੈਠੇ ਨੇ, ਉਹਨਾਂ ਦੇ ਵਾਸਤੇ ਰਸਦ ਦੀ ਸੇਵਾ ਲੈ ਕੇ ਮਾੜੀ ਬੁੱਚਿਆ ਤੋਂ ਸੰਨੀ ਐਮਸੀ, ਘੁਮਾਣ ਸ਼੍ਰੀ ਹਰਗੋਬਿੰਦਪੁਰ ਤੋਂ ਰਾਹੁਲ ਕਾਸ਼ ਇਲੈਕਟ੍ਰੀਕਲ ਰਸਦ ਦਾ ਟੈਂਪੂ ਲੈ ਕੇ ਸੰਗਤ 'ਚ ਵਰਤਾ ਰਹੇ ਨੇ ਔਰ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।